ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਰਵਨੀਤ ਧਾਲੀਵਾਲ ਤੁਹਾਡਾ ਸਭ ਦਾ ਆਪਣੇ Kabaddi informar ਚੈਨਲ ਤੇ ਸਵਾਗਤ ਕਰਦੀ ਹਾਂ ਜੀ। ਉਮੀਦ ਹੈ ਤੁਸੀਂ ਸਾਰੇ ਰੱਬ ਦੀ ਕਿਰਪਾ ਨਾਲ ਰਾਜੀ ਖੁਸ਼ੀ ਚੜ੍ਹਦੀ ਕਲਾ 'ਚ ਹੋਵੋਗੇ। ਜੇਕਰ ਕੋਈ ਵੀਰ ਮੇਰੇ ਚੈਨਲ ਤੇ ਪਹਿਲੀ ਵਾਰ ਆਇਆ ਹੈ ਜੀ, ਤਾਂ ਉਹ ਇਸ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੇ ਅਤੇ ਇਸ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਨ ਦਾ ਤੁਹਾਡਾ ਸਭ ਦਾ ਫਰਜ਼ ਬਣਦਾ ਹੀ ਹੈ ਜੀ। ਅੱਜ ਆਪਾਂ ਪੰਜ ਨਵੰਬਰ ਦੋ ਹਜ਼ਾਰ ਪੱਚੀ ਨੂੰ ਹੋਣ ਵਾਲੇ ਵੱਖ-ਵੱਖ ਕਬੱਡੀ ਕੱਪਾਂ ਬਾਰੇ ਗੱਲਬਾਤ ਕਰਾਂਗੇ ਜੀ। ਉਹਨਾਂ ਦਾ ਵੇਰਵਾ ਕੁਝ ਇਸ ਪ੍ਰਕਾਰ ਹੈ। ਅੱਜ ਇਹ ਕਬੱਡੀ ਕੱਪ ਪਿੰਡ ਕੁਲਾਰ ਖੁਰਦ, ਜ਼ਿਲ੍ਹਾ ਸੰਗਰੂਰ ਵਿਖੇ ਕਰਵਾਇਆ ਜਾਵੇਗਾ ਜੀ। ਇੱਥੇ ਅੱਜ ਸੈਂਤੀ ਕਿਲੋ ਅਤੇ ਤੇਤੀ ਕਿਲੋ ਵਜਨੀ ਕਬੱਡੀ ਦੇ ਮੈਚ ਕਰਵਾਏ ਜਾਣਗੇ। ਸੈਂਤੀ ਕਿਲੋ ਵਜਨੀ ਕਬੱਡੀ ਦਾ ਪਹਿਲਾ ਇਨਾਮ ਗਿਆਰਾਂ ਸੌ ਅਤੇ ਦੂਜਾ ਇਨਾਮ ਇਕੱਤੀ ਸੌ ਹੋਵੇਗਾ ਜੀ। ਤੇਤੀ ਕਿਲੋ ਵਜਨੀ ਕਬੱਡੀ ਦਾ ਪਹਿਲਾ ਇਨਾਮ ਇਕੱਤੀ ਸੌ ਅਤੇ ਦੂਜਾ ਇਨਾਮ ਇੱਕੀ ਸੌ ਹੋਵੇਗਾ ਜੀ। ਇੱਥੇ ਅੱਜ ਨਰੋਲ ਪਿੰਡ ਵਾਰ ਦੇ ਮੈਚ ਕਰਵਾਏ ਜਾਣਗੇ। ਅੱਜ ਦਾ ਇਹ ਮਹਾਕੁੰਭ ਪਿੰਡ ਵਰਪਾਲ, ਅੰਮ੍ਰਿਤਸਰ ਸਾਹਿਬ ਵਿਖੇ ਕਰਵਾਇਆ ਜਾਵੇਗਾ ਜੀ। ਇੱਥੇ ਅੱਜ ਕਬੱਡੀ ਓਪ ਆਲ ਓਪਨ ਦੇ ਚਾਰ ਇੰਟਰਨੈਸ਼ਨਲ ਕਲੱਬਾਂ ਦੇ ਮੈਚ ਕਰਵਾਏ ਜਾਣਗੇ। ਬਾਬਾ ਬਿਧੀ ਚੰ ਬਾਬਾ ਬਿਧੀ ਚੰਦ ਜੀ ਕਬੱਡੀ ਕਲੱਬ ਫਰੰਦੀਪੁਰ, ਬਾਬਾ ਦਇਆ ਸਿੰਘ ਜੀ ਕਬੱਡੀ ਕਲੱਬ ਸੁਰ ਸਿੰਘ, ਬਾਬਾ ਦੀਪ ਸਿੰਘ ਜੀ ਕਬੱਡੀ ਕਲੱਬ ਤੇਜਾ ਸਿੰਘ ਵਾਲਾ ਅਤੇ ਅਤੇ ਚੜ੍ਹਦੀ ਕਲਾ ਕਬੱਡੀ ਕਲੱਬ ਵੇਰਕਾ। ਇਸ ਮੈਚ ਦਾ ਲਾਈਵ ਪੰਜਾਬ ਸੱਤ ਟੀਵੀ ਤੇ ਚੱਲੇਗਾ ਜੀ। ਦਰਸ਼ਕ ਵੀਰ ਇਸ ਮੈਚ ਦਾ ਲਾਈਵ ਆਨੰਦ ਮਾਣ ਸਕਦੇ ਹਨ। ਇੱਕ ਅੱਜ ਕਬੱਡੀ ਕੱਪ ਹੋਣਾ ਸੀ, ਜਿਹੜਾ ਤੁਹਾਨੂੰ ਪੋਸਟਰ ਦੇ ਵਿੱਚ ਦਿਖਾਇਆ ਗਿਆ ਹੈ, ਇਹ ਅੱਜ ਕੁਝ ਕਾਰਨਾਂ ਕਰਕੇ ਕੈਂਸਲ ਕਰ ਦਿੱਤਾ ਗਿਆ ਹੈ ਜੀ। ਇਸ ਕਬੱਡੀ ਕੱਪ ਦੀ ਵੀ ਨਵੀਂ ਅਪਡੇਟ ਅਸੀਂ ਤੁਹਾਨੂੰ ਜਲਦੀ ਦੇਵਾਂਗੇ। ਉਮੀਦ ਹੈ ਤੁਹਾਨੂੰ ਸਭ ਨੂੰ ਮੇਰੀ ਇਹ ਵੀਡੀਓ ਪਸੰਦ ਆਈ ਹੈ ਜੀ। ਤੁਹਾਡਾ ਸਭ ਦਾ ਇਸ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨ ਦਾ ਫਰਜ਼ ਬਣਦਾ ਹੀ ਹੈ ਜੀ। ਧੰਨਵਾਦ।